ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਸਵਾਗਤ ਹੈ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਤੇ ਵੀਡੀਓ ਨੂੰ ਐਂਡ ਤੱਕ ਦੇਖਣਾ। ਇਸ ਵੀਡੀਓ ਰਾਹੀਂ ਅਸੀਂ ਹਰ ਰੋਜ਼ ਤੁਹਾਨੂੰ ਸਾਖੀਆਂ ਸੁਣਾਉਂਦੇ ਹਾਂ। ਅੱਜ ਵੀ ਅਸੀਂ ਤੁਹਾਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਤੇ ਹਿਮਾਯੂ ਬਾਦਸ਼ਾਹ ਦੀ ਸਾਖੀ ਸੁਣਾਵਾਂਗੇ। ਦਿੱਲੀ ਦੇ ਬਾਦਸ਼ਾਹ ਹਿਮਾਯੂ ਦੇ ਵਿਰੁੱਧ ਸ਼ੇਰ ਸ਼ਾਹ ਸੂਰੀ ਨਾਂ ਦੇ ਇੱਕ ਰਾਜੇ ਨੇ ਬਗਾਵਤ ਕਰ ਦਿੱਤੀ ਸੀ। ਹਿਮਾਯੂ ਨੇ ਉਸ ਨੂੰ ਆਪਣੇ ਅਧੀਨ ਕਰਨ ਲਈ ਉਸ ਨਾਲ ਯੁੱਧ ਕੀਤਾ, ਪਰ ਹਾਰ ਗਿਆ। ਜਾਨ ਬਚਾਉਣ ਲਈ ਭੱਜਾ ਜਾਂਦਾ ਹਿਮਾਯੂ ਪੰਜਾਬ ਵਿੱਚੋਂ ਦੀ ਲੰਘਿਆ। ਉਹ ਆਸਤਿਕ ਭਾਵ ਵਾਲਾ ਰਾਜਾ ਸੀ ਤੇ ਰੱਬ ਦੇ ਸੰਤਾਂ, ਭਗਤਾਂ ਤੇ ਪੀਰਾਂ ਫਕੀਰਾਂ ਦਾ ਬੜਾ ਪ੍ਰੇਮੀ ਸੀ। ਉਹ ਉਹਨਾਂ ਤੋਂ ਅਸੀਸ ਲੈਣ ਦਾ ਬੜਾ ਚਾਹਵਾਨ ਸੀ। ਉਹ ਸਮਝਦਾ ਸੀ ਕਿ ਰੱਬ ਦੇ ਪਿਆਰਿਆਂ ਦੀਆਂ ਅਸੀਸਾਂ ਵਿੱਚ ਬੜਾ ਅਸਰ ਹੁੰਦਾ ਹੈ। ਉਸ ਨੇ ਗੁਰੂ ਨਾਨਕ ਦੇ ਘਰ ਦੀ ਮਹਿਮਾ ਸੁਣੀ ਹੋਈ ਸੀ। ਇਸ ਲਈ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਅਸੀਸ ਲੈਣ ਲਈ ਉਹ ਖਡੂਰ ਸਾਹਿਬ ਪਹੁੰਚਿਆ। ਜਦੋਂ ਹਿਮਾਯੂ ਖਡੂਰ ਸਾਹਿਬ ਪੁੱਜਾ ਤਾਂ ਇਤਿਹਾਸ ਅਨੁਸਾਰ ਉਸ ਵੇਲੇ ਗੁਰੂ ਸਾਹਿਬ ਜੀ ਸਿੱਖਾਂ ਦੀਆਂ ਕੁਸ਼ਤੀਆਂ ਕਰਵਾ ਰਹੇ ਸਨ। ਉਹ ਘੋੜੇ ਤੇ ਚੜ੍ਹਿਆ ਚੜ੍ਹਾਇਆ ਗੁਰੂ ਜੀ ਕੋਲ ਜਾ ਖੜ੍ਹਾ ਹੋਇਆ। ਗੁਰੂ ਜੀ ਕੁਸ਼ਤੀਆਂ ਕਰਵਾਉਣ ਵਿੱਚ ਮਗਨ ਸਨ ਤੇ ਉਹਨਾਂ ਉਸ ਵੱਲ ਧਿਆਨ ਨਾ ਦਿੱਤਾ। ਹਿਮਾਯੂ ਕੁਝ ਦੇਰ ਖੜ੍ਹਾ ਰਿਹਾ ਤੇ ਅਖੀਰ ਗੁੱਸੇ ਵਿੱਚ ਆ ਕੇ ਉਸ ਨੂੰ ਇਸ ਗੱਲ ਦਾ ਹੰਕਾਰ ਹੋ ਗਿਆ ਕਿ ਮੈਂ ਹਿੰਦੁਸਤਾਨ ਦਾ ਬਾਦਸ਼ਾਹ ਹਾਂ ਤੇ ਮੇਰਾ ਇਹਨਾਂ ਨੇ ਇੱਥੇ ਆਉਣ ਤੇ ਸਤਿਕਾਰ ਨਹੀਂ ਕੀਤਾ।
ਇਹਨਾਂ ਨੇ ਇਸ ਕਰਕੇ ਮੇਰੀ ਨਿਰਾਦਰੀ ਕੀਤੀ ਹੈ। ਮੈਂ ਇਹਨਾਂ ਨੂੰ ਇਸ ਗਲਤੀ ਦੀ ਸਜ਼ਾ ਜ਼ਰੂਰ ਦੇਵਾਂਗਾ। ਗੁੱਸੇ ਵਿੱਚ ਆ ਕੇ ਉਸ ਨੇ ਆਪਣੀ ਮਿਆਨ ਵਿੱਚੋਂ ਤਲਵਾਰ ਕੱਢ ਲਈ ਤੇ ਗੁਰੂ ਜੀ ਉੱਪਰ ਵਾਰ ਕਰਨ ਲਈ ਤਿਆਰ ਹੋ ਗਏ। ਇਹ ਸਭ ਦੇਖ ਕੇ ਗੁਰੂ ਪਾਤਸ਼ਾਹ ਜੀ ਹੱਸ ਪਏ ਤੇ ਵਚਨ ਕੀਤੇ, ਹਿਮਾਜੂ, ਇਹ ਜਿਹੜੀ ਤਲਵਾਰ ਹੁਣ ਫਕੀਰਾਂ ਉੱਤੇ ਸੂਤੀ ਜਾ ਰਹੀ ਹੈ, ਇਹ ਸ਼ੇਰ ਸ਼ਾਹ ਸੂਰੀ ਨਾਲ ਲੜਨ ਵੇਲੇ ਕਿੱਥੇ ਗਈ ਸੀ? ਉੱਥੋਂ ਤਾਂ ਤੂੰ ਹਾਰ ਖਾ ਕੇ ਕਾਇਰਾਂ ਵਾਂਗ ਭੱਜ ਆਇਆ ਸੀ ਤੇ ਹੁਣ ਰੱਬ ਦੇ ਫਕੀਰਾਂ ਉੱਪਰ ਤਲਵਾਰ ਸੂਤ ਰਿਹਾ ਏਂ। ਗੁਰੂ ਜੀ ਦੇ ਇਹ ਵਚਨ ਸੁਣ ਕੇ ਹਿਮਾਜੂ ਬੜਾ ਸ਼ਰਮਿੰਦਾ ਹੋਇਆ। ਉਸ ਦਾ ਹਿਰਦਾ ਗੁਰੂ ਜੀ ਦੇ ਅੰਮ੍ਰਿਤ ਵਚਨਾਂ ਨਾਲ ਵਿੰਨ੍ਹਿਆ ਗਿਆ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਉਸ ਨੇ ਆਪਣੀ ਇਸ ਗੁਸਤਾਖੀ ਲਈ ਗੁਰੂ ਜੀ ਤੋਂ ਮਾਫ਼ੀ ਮੰਗੀ। ਉਸ ਨੇ ਗੁਰੂ ਚਰਨਾਂ ਵਿੱਚ ਨਮਸਕਾਰ ਕਰਕੇ ਬੇਨਤੀ ਕੀਤੀ ਕਿ ਆਪ ਜੀ ਮੇਰੇ ਲਈ ਅਰਦਾਸ ਕਰੋ ਕਿ ਮੇਰਾ ਰਾਜ ਭਾਗ ਮੈਨੂੰ ਵਾਪਸ ਮਿਲ ਜਾਵੇ। ਗੁਰੂ ਜੀ ਨੇ ਗੁਰੂ ਘਰ ਦੇ ਵਿਰਦ ਅਨੁਸਾਰ ਅਸੀਸ ਦਿੰਦਿਆਂ ਬਚਨ ਕੀਤਾ, ਕਰਤਾਰ ਦੇ ਹੁਕਮ ਅਨੁਸਾਰ ਤੁਹਾਨੂੰ ਤੁਹਾਡਾ ਰਾਜ ਭਾਗ ਵਾਪਸ ਮਿਲ ਜਾਵੇਗਾ, ਪਰ ਉਸ ਵੇਲੇ ਰੱਬ ਨੂੰ ਚੇਤੇ ਰੱਖਣਾ ਤੇ ਧਰਮ ਦਾ ਨਿਆਂ ਕਰਨਾ। ਇਸ ਤਰ੍ਹਾਂ ਹਿਮਾਜੂ ਨੇ ਗੁਰੂ ਜੀ ਤੋਂ ਅਸੀਸ ਲੈ ਕੇ ਉੱਥੋਂ ਵਿਦਾ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਦੇ ਅੰਤ ਵਿੱਚ ਅਸੀਂ ਤੁਹਾਤੋਂ ਦੋ ਸਵਾਲ ਪੁੱਛਾਂਗੇ। ਹਿਮਾਜੂ ਕੌਣ ਸੀ? ਕੀ ਕ੍ਰੋਧ ਕਰਨਾ ਚੰਗੀ ਗੱਲ ਹੈ? ਇਹਨਾਂ ਦੇ ਉੱਤਰ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੇਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ।